ਮਿੰਟੂ ਜੀ, ਆਪਾਂ ਗੱਲਾਂ ਬਾਤਾਂ ਵੱਲ ਚੱਲ ਗਏ। ਅੱਜ ਫਿਰ ਮਾਨ ਸਾਹਿਬ ਭੁਲੱਥ ਵਾਲੇ ਪਾਸੇ ਫਿਰਦੇ ਸੀਗੇ। ਭੁਲੱਥ ਜਾਣ ਤੇ ਉੱਥੇ ਸੁਖਪਾਲ ਸਿੰਘ ਖਹਿਰਾ ਦਾ ਜ਼ਿਕਰ ਨਾ ਕਰਨੇ ਤਾਂ ਹੋ ਨਹੀਂ ਸਕਦਾ ਨਾ।
नहीं ये हो नहीं सकता कि तेरी याद ना आए।
ਜੀ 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 ਜੀ।
नहीं ये हो नहीं सकता।
ਤਾਂ ਮਾਨ ਸਾਹਿਬ ਉੱਥੇ ਉਹਨਾਂ ਨੇ ਜਾ ਕੇ ਚੱਕ ਦਾ ਕੰਮ ਆਪਦਾ ਅਖਾੜਾ 'ਚ ਚਾਤਾ। ਉਹਨਾਂ ਨੂੰ ਫਰਮਾਇਸ਼ ਵੀ ਆਈ ਸੱਚ। ਪਹਿਲਾਂ ਤਾਂ ਥੋੜ੍ਹੀ ਗੱਲਬਾਤ ਚਲੋ ਆਪਾਂ ਖੋਲ੍ਹੀਏ ਫਿਰ ਗੱਲ ਨਹੀਂ।
ਜੀ ਜੀ ਜੀ,
ਕਹਿੰਦੇ ਕਿ ਕਿੱਕਲੀ ਸੁਣਾ ਦਿਓ ਦੁਬਾਰਾ।
ਕਿਆ
ਮੈਂ ਕਿਹਾ ਵੀ ਬਠਿੰਡੇ ਵਾਲੇ ਵਾਸਤੇ ਬਣੀ ਹੋਈ ਸੀ, ਉਹ ਇੱਧਰਲੇ ਪਾਸੇ ਬੈਲਟ ਨੂੰ, ਇੱਧਰ ਤਾਂ ਕੰਮ ਚੱਲਿਆ ਪੂਰਾ ਵੀ, ਮਤਲਬ ਇਹ ਕਿ ਉੱਧਰਲੇ ਪਾਸੇ ਵੀ ਕਿੱਕਲੀ ਦੀ ਪੂਰੀ ਡਿਮਾਂਡ ਹੋਈ ਹੈ ਮਾਨ ਸਾਹਿਬ ਨੇ।
ਮਿੱਤਰਾਂ ਦੀ ਫਰਮਾਇਸ਼ ਤੇ
ਕਹਿੰਦੇ ਵੀ ਕਿੱਕਲੀ ਸੁਣਾਓ, ਪਰ ਮਾਨ ਸਾਹਿਬ ਨੇ ਸੁਣਾਈ ਨਹੀਂ। ਪਰ ਉਹਨਾਂ ਨੇ ਇੱਕ ਜ਼ਰੂਰ ਉੱਥੇ ਚਿੱਠਾ ਕੱਢ ਲਿਆਂਦਾ ਜੀ, ਫੋਨ ਦੇ ਵਿੱਚ ਹੀ ਰੱਖੀ ਸੀ ਚਿੱਠੀ ਉਹਨਾਂ ਨੇ ਮਾਨ ਸਾਹਿਬ ਨੇ।
ਜੀ
ਕਹਿੰਦਾ ਕਿ ਖਹਿਰਾ ਸਾਹਿਬ ਨੇ ਨੀਲੀ ਸਿਆਹੀ ਦੇ ਨਾਲ ਚਿੱਠੀ ਲਿਖੀ ਸੀਗੀ ਪਾਵਰਕਾਮ ਨੂੰ ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ, ਕਹਿੰਦੇ ਕਿ ਬਾਈ ਜਿਹੜੀ ਬਿਜਲੀ ਸਬਸਿਡੀ ਹੈ ਮੋਟਰ ਵਾਲੀ ਉਹ ਮੈਂ ਛੱਡੀ। ਕਹਿੰਦੇ ਕਿ ਉਹ ਤੋਂ ਬਾਅਦ ਕਹਿੰਦੇ ਕਿ ਬਾਈ ਖਹਿਰਾ ਸਾਹਿਬ ਨੇ ਚਿੱਠੀ ਤਾਂ ਲਿਖ ਦਿੱਤੀ, ਉਹ ਤੋਂ ਬਾਅਦ ਨਾ ਉਹਨਾਂ ਨੇ ਫਾਰਮ ਭਰਿਆ ਨਾ ਹੀ ਬਿੱਲ ਭਰਿਆ, ਤੇ ਉਹਨਾਂ ਨੇ ਬਿੱਲ ਕੱਢ ਲਿਆ, ਮੈਂ ਰਕਮ ਨਾ ਗਲਤ ਕਰ ਜਾਂ, ਚਾਰ ਲੱਖ ਛੱਤੀ ਹਜ਼ਾਰ ਪੰਜ ਸੌ ਰੁਪਈਆ।
ਹੱਟ ਪਿੱਛੇ,
ਹਾਂਜੀ, ਦਸ ਮੋਟਰਾਂ ਨੇ ਕਹਿੰਦੇ ਕਿ ਰਾਮਗੜ੍ਹ ਦੀਆਂ, ਤਾਂ ਜਿਹਦੇ ਵਿੱਚ ਚਾਰ ਮੋਟਰਾਂ ਨੇ ਖਹਿਰਾ ਸਾਹਿਬ ਦੇ ਨਾਮ ਦੇ ਉੱਪਰ ਨੇਗੀਆਂ, ਕੁਝ ਹੋਰ ਨੇ ਕਿ ਜਿਹੜੇ ਉਹਨਾਂ ਦੇ ਨਾਲ ਨੇ, ਟੋਟਲ ਦਸ ਮੋਟਰਾਂ ਉਹਨਾਂ ਦੇ ਰਕਬੇ ਵਿੱਚ ਆ।
ਮਤਲਬ ਕਿ ਟੋਟਲ ਉਹਨਾਂ ਦੇ ਰਕਬੇ 'ਚ ਰਕਬਾ
ਜਵਾਬ ਵੈਸੇ ਖਹਿਰਾ ਸਾਹਿਬ ਦਾ ਵੀ ਆ ਗਿਆ, ਪਰ ਉਹਦੇ ਤੋਂ ਪਹਿਲਾਂ ਮੈਂ ਤੁਹਾਡੇ ਵਾਲੇ ਪਾਸੇ ਚੱਲਦਾ, ਫਿਰ ਆਪਾਂ ਗੱਲਬਾਤ ਖਹਿਰਾ ਸਾਹਿਬ ਦੀ ਵੀ ਕਰ ਲਾਂਗੇ
ਨਹੀਂ। ਦੇਖੋ, ਗੱਲ ਇਹ ਆ ਕਿ ਮੈਨੂੰ ਨਹੀਂ ਪਤਾ, ਉਦੋਂ ਇਹ ਮੁੱਦਾ ਉੱਠਿਆ ਸੀਗਾ, ਤੁਹਾਨੂੰ ਯਾਦ ਹੋਏਗਾ, ਜਦੋਂ ਅਮਰਿੰਦਰ ਸਿੰਘ ਸਰਕਾਰ ਸੀਗੀ ਤਾਂ ਉਸ ਵੇਲੇ ਕਈਆਂ ਨੇ ਆਪਣੇ ਆਪ ਨੂੰ ਪੇਸ਼ ਕੀਤਾ ਸੀਗਾ ਕਿ ਅਸੀਂ ਸਬਸਿਡੀ ਛੱਡ ਰਹੇ ਹਾਂ, ਅਸੀਂ ਸਬਸਿਡੀ ਛੱਡ ਰਹੇ ਹਾਂ। ਬਾਦਲ ਵਾਲੇ ਵੀ ਇੱਕ ਮਹਾਰਥੀ ਸੀਗੇ।
ਜੀ।
ਬਾਅਦ ਚ ਕਿਸਨੇ ਛੱਡੀ ਆ, ਕਿਸਨੇ ਨਹੀਂ ਛੱਡੀ, ਮੈਨੂੰ ਉਹਦੇ ਬਾਰੇ ਨਹੀਂ ਪਤਾ।
ਹਾਂ, ਉਦੋਂ ਭੁੱਲਰ ਸਾਹਿਬ ਨੇ ਸਟੋਰੀ ਵੀ ਲਾਈ ਸੀਗੀ, ਉਸ ਤੋਂ ਬਾਅਦ ਹੀ ਕੰਮ ਮੈਨੂੰ ਲੱਗਦਾ
ਉਸ ਵੇਲੇ ਜੀ ਹਾਂਜੀ, ਉਸ ਵੇਲੇ ਮਤਲਬ ਕਿ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਤੇ ਇਹਨਾਂ ਨੇ ਨਾਗਰਾ ਸਾਹਿਬ ਵੀ ਸ਼ਾਇਦ ਉਦੋਂ ਆਏ ਸਨ ਅੱਗੇ, ਨਾਗਰਾ ਸਾਹਿਬ, ਹਾਂਜੀ।
ਕੁਲਜੀਤ ਨਾਗਰਾ ਜੀ। ਹਾਂਜੀ,
ਇਹ ਕੁਝ ਐਸੇ ਸੀਗੇ ਕਾਂਗਰਸੀ ਆਗੂ ਕਿ ਜਿਨ੍ਹਾਂ ਨੇ ਆ ਕੇ ਆਖਿਆ ਸੀਗਾ ਕਿ ਅਸੀਂ, ਸ਼ਾਇਦ ਜਾਖੜ ਸਾਹਿਬ ਵੀ ਸ਼ਾਇਦ, ਜੇ ਮੈਂ ਨਹੀਂ ਭੁੱਲਦਾ ਤਾਂ, ਇਸ ਤਰ੍ਹਾਂ ਮਤਲਬ ਕਿ ਖਾਸੇ ਲੀਡਰ ਸੀਗੇ ਜਿਹੜੇ ਅੱਗੇ ਆਏ ਸੀ। ਉਹ ਹੁਣ ਕੀ ਫਾਰਮੈਲਿਟੀ ਰਹਿ ਗਈ ਜਾਂ ਕੀ ਨਹੀਂ ਰਹਿ ਗਈ, ਮੈਨੂੰ ਨਹੀਂ ਪਤਾ। ਜਦੋਂ ਪਾਵਰਕਾਮ ਨੂੰ ਅਗਲੇ ਨੇ ਪੱਤਰ ਲਿਖ ਦਿੱਤਾ ਤੇ ਪਾਵਰਕਾਮ ਇੰਨਾ ਨਹੀਂ ਕਰ ਸਕਦਾ ਕਿ ਜਾ ਕੇ ਘਰੋਂ ਜਾ ਕੇ ਉੱਥੇ ਫਾਰਮ ਭਰਾ ਲਿਆਵੇ, ਬਚਤ ਹੀ ਕਰਵਾਉਣੀ ਹੈ
ਗੱਲ ਸਹੀ ਹੈ ਬਈ, ਤੁਹਾਡਾ ਕਿੰਨਾ ਫਾਇਦਾ ਹੋਊਗਾ ਦਸ ਮੋਟਰਾਂ ਦੇ ਕਨੈਕਸ਼ਨ ਇਕੱਠੇ।
ਜਦੋਂ ਕਿਸੇ ਨੇ ਚਿੱਠੀ ਲਿਖ ਦਿੱਤੀ ਆ। ਹੁਣ ਮੈਂ ਆਹੀ ਗੱਲ ਕਹਿਣਾ ਕਿ ਇੱਥੇ ਸਬਸਿਡੀ ਛੱਡਣੀ ਵੀ ਇੱਕ ਬੜੀ ਗੁੰਝਲਦਾਰ ਪ੍ਰਣਾਲੀ ਆ, ਇਹਨੂੰ ਆਸਾਨ ਬਣਾਇਆ ਜਾਣਾ ਚਾਹੀਦਾ। ਇੱਕ ਕਲਿੱਕ ਤੇ ਛੱਡੋ ਤੁਸੀਂ ਆਪਣੀ ਸਬਸਿਡੀ। ਆ ਹੁਣ ਤੁਸੀਂ ਬਾਈ ਰੁਪਏ ਨਰਿੰਦਰ ਮੋਦੀ ਜੀ ਪਾਉਂਦੇ ਨੇ ਆਪਣੇ ਅਕਾਊਂਟ 'ਚ ਸਿਲੰਡਰ ਲੈਣ ਤੇ, ਦਫਾ ਕਰੋ ਬਾਈਆਂ ਖੁਣ ਕੀ ਯੱਕਾ ਖਲੋਤਾ, ਜੇ ਛੱਡਣੀ ਹੋਵੇ ਪਰ ਸੌ ਸਿਆਪੇ ਆ।
ਗੱਲ ਤਾਂ ਇਹ ਵੀ ਬਾਈ ਰੁਪਈਏ ਪਿੱਛੇ ਬਾਈ ਸੌ ਲੱਗ ਜੂਗਾ ਮੈਨੂੰ ਲੱਗਦਾ, ਹੋ ਸਕਦਾ ਵੱਧ ਲੱਗ ਜੇ ਜੀ।
ਹਾਂਜੀ, ਉਹੀ ਗੱਲ, ਗੇੜੇ ਕੱਢਣੇ ਪੈਣਗੇ। ਮੈਂ ਤੁਹਾਨੂੰ ਦੱਸਾਂ ਕਿ ਮੈਂ ਵੀ ਕੁਛ ਇੱਦਾਂ ਦੱਸੀ ਸੀ ਸ਼ਾਇਦ ਤੁਹਾਨੂੰ ਅੱਗੇ ਵੀ ਕਿ ਮੈਂ ਵੀ ਇੱਕ ਸਬਸਿਡੀ ਛੱਡੀ ਸੀਗੀ, ਸਹੂਲੀਅਤ ਛੱਡੀ ਸੀਗੀ, ਤਾਂ ਤੁਸੀਂ ਹਿਸਾਬ ਲਾ ਲਓ ਕਿ ਸਾਲ ਮੈਨੂੰ ਲੱਗ ਗਿਆ ਛੱਡਣ 'ਚ।
ਛੱਡਣ 'ਚ ਹੀ ਲੱਗ ਗਿਆ। ਤਾਂ ਬਾਅਦ ਦੇ ਵਿੱਚ ਮਤਲਬ ਕਿ ਉਹ ਚਲੋ ਮੇਰਾ ਕੋਈ ਦੋਸਤ ਸੀਗਾ, ਉਸਨੇ ਮੇਰੀ ਹੈਲਪ ਕੀਤੀ ਤੇ ਉਹ ਛੱਡੀ ਗਈ। ਯਾਨੀ ਇਹ ਬੜਾ ਪੁੱਠਾ ਪੰਗਾ ਹੈ।
ਜੀ।
ਜਦੋਂ ਕਿਸੇ ਨੇ ਲੈਟਰ ਲਿਖ ਦਿੱਤੀ ਹੈ ਕਿ ਹਾਂ ਬਾਈ ਮੇਰੀ ਸਬਸਿਡੀ ਬੰਦ ਕਰ ਦਿੱਤੀ ਜਾਵੇ, ਉਹਨੂੰ ਤੁਸੀਂ ਕੰਸੀਡਰ ਕਰੋ, ਜੋ ਵੀ ਫਾਰਮੈਲਿਟੀ ਹੈ ਉਹਦੇ ਦਫ਼ਤਰ 'ਚ ਭੇਜੋ, ਇੱਕ ਮੁਲਾਜ਼ਮ ਕਰਾ ਕੇ ਤੇ ਵਧੀਆ ਬਚਤ ਹੋਣੀ ਸੀਗੀ, ਬਚਤ ਹੋਣੀ ਸੀ। ਹੁਣ ਤੁਸੀਂ ਇਹ ਦੱਸ ਦਿਓ ਕਿ ਸੁਖਪਾਲ ਸਿੰਘ ਖਹਿਰਾ ਨੇ ਕੀ ਕਿਹਾ, ਪਰ ਉਸ ਤੋਂ ਪਹਿਲਾਂ ਮੇਰਾ ਇਹੀ ਮੰਨਣਾ ਹੈ ਕਿ ਅਸੀਂ ਤੁਹਾਨੂੰ ਇਹੋ ਤਾਂ ਕਹਿੰਦੇ ਆ ਨਾ ਕਿ ਸਬਸਿਡੀ ਦੇ ਰਿਫਾਰਮਸ ਤੇ ਕਰੋ ਨਾ ਘੱਟੋ ਘੱਟ। ਤੁਸੀਂ ਪੋਲੀਟੀਸ਼ੀਅਨ ਹੀ ਸਭ ਤੋਂ ਪਹਿਲਾਂ ਇਹ ਤੈਅ ਕਰੋ ਕਿ ਕਿਸ ਨੂੰ ਜ਼ਰੂਰਤ ਹੈ।
ਜੀ।
ਤੇ ਮੇਰਾ ਇੱਕ ਸਵਾਲ ਹੋਰ ਜੇ, ਮਾਨ ਸਾਹਿਬ ਪੰਜਾਬ ਦੇ ਪੰਜਾਬ ਦੇ ਵਿਧਾਇਕਾਂ ਵਾਸਤੇ ਇੱਕ ਪੈਨਸ਼ਨ ਲੈ ਕੇ ਆਏ ਨੇ, ਇੱਕ ਪੈਨਸ਼ਨ, ਇੱਕ ਪੈਨਸ਼ਨ ਸਕੀਮ ਹੈ ਨਾ, ਵਨ ਪੈਨਸ਼ਨ ਸਕੀਮ।
ਜੀ। ਜੀ ਜੀ।
ਕੀ ਮਾਨ ਸਾਹਿਬ ਨੇ ਲੋਕ ਸਭਾ ਦੇ ਸਾਬਕਾ ਮੈਂਬਰ ਪਾਰਲੀਮੈਂਟ ਵਾਲੀ ਪੈਨਸ਼ਨ ਛੱਡੀ ਹੈ? ਇਹ ਵੀ ਜਵਾਬ ਦੇ ਦੇਣਾ ਅਗਲੀ ਵਾਰ, ਕਿਉਂਕਿ ਇੱਕ ਤਨਖਾਹ ਤੋਂ ਲੈ ਹੀ ਰਹੇ ਨੇ ਬਤੌਰ ਮੁੱਖ ਮੰਤਰੀ, ਲੱਖ ਰੁਪਏ ਤੋਂ ਉੱਤੇ ਆ ਸ਼ਾਇਦ
ਪੈਨਸ਼ਨ ਸ਼ਾਇਦ ਉਹ ਲੈਂਦੇ ਆ, ਮੈਂ ਇੱਕ ਵਾਰੀ ਪੁੱਛਿਆ ਸੀ ਆਰਟੀ ਚ। ਬਾਕੀ ਦੇ ਕਲੇਮ ਇਹਨਾਂ ਨੇ ਕੋਈ ਲਏ, ਹੋਰ ਮੈਡੀਕਲ ਭੱਤੇ ਪੁੱਤੇ ਜੋ ਵੀ ਆ ਸ਼ਾਇਦ ਲੈਂਦੇ ਆ, ਜਿੰਨਾ ਕੁ ਮੈਨੂੰ ਯਾਦ ਆ।
ਪੈਨਸ਼ਨ ਲੈਂਦੇ ਆ ਜਦੋਂ।
ਬਾਕੀ ਮੈਂ ਕੱਢ ਲਿਆ, ਫਿਰ ਚੈੱਕ ਕਰ ਦੂੰਗਾ ਦੁਬਾਰਾ।
ਹਾਂਜੀ, ਇਹ ਇਹ ਵੀ ਕਰੋ ਨਾ, ਹਾਂਜੀ ਇਹ ਵੀ ਐਥੀਕਲੀ ਤੁਸੀਂ ਕਰੋ ਨਾ ਸਪਸ਼ਟ ਕਿ ਕੀ ਵਿਧਾਨ ਸਭਾ ਦੇ ਵਿੱਚੋਂ ਜਦੋਂ ਤੁਸੀਂ ਸਾਬਕਾ ਐਮਐਲਏ ਹੋ ਜਾਓਗੇ, ਕੀ ਉਦੋਂ ਵੀ ਪੈਨਸ਼ਨ ਨਹੀਂ ਲਓਗੇ?
ਜੀ
ਛੱਡੋਗੇ ਇੱਕ ਪੈਨਸ਼ਨ?
ਜੀ।
ਆਪਣੇ ਆਪ ਛੱਡੋਗੇ ਇੱਕ ਪੈਨਸ਼ਨ? ਤੁਸੀਂ ਵੀ ਰੀਤ ਪਾਓ ਨਾ, ਹੁਣ ਤੋਂ ਐਲਾਨ ਦਿਓ, ਹੁਣ ਤੋਂ ਐਲਾਨ ਦਿਓ ਕਿ ਜਦੋਂ ਮੈਂ ਸਾਬਕਾ ਐਮਐਲਏ ਹੋ ਜਾਵਾਂਗਾ ਉਦੋਂ ਮੇਰੀ ਇਹ ਪੈਨਸ਼ਨ ਤੇ ਲੱਗ ਹੀ ਜਾਣੀ ਹੈ, ਤਾਂ ਮੈਂ ਲੋਕ ਸਭਾ ਲਈ ਛੱਡੀ। ਮਿਸਾਲ ਤਾਂ ਫਿਰ ਇਦਾਂ ਹੀ ਪੈਦਾ ਹੋਣੀ ਹੈ।
ਜੀ।
ਤੇ ਮੈਂ ਤੇ ਵਾਰ-ਵਾਰ ਕਹਿੰਦਾ, ਕੁਝ ਲੋਕ ਮੈਨੂੰ ਸਬਸਿਡੀ ਵਿਰੋਧੀ ਕਹਿ ਦਿੰਦੇ, ਮੈਂ ਕਹਿੰਦਾ ਕਿ ਨਹੀਂ। ਹੁਣ ਜੇ ਤੁਸੀਂ ਦਸ ਮੋਟਰਾਂ ਵਾਲੇ ਦੀ ਗੱਲ ਕੀਤੀ ਆ, ਉਹਨਾਂ ਦਾ ਵਰਸ਼ਨ ਤੁਸੀਂ ਜ਼ਰੂਰ ਅਪਡੇਟ ਕਰ ਦੇਣਾ।
ਜੀ।
ਦਸ ਮੋਟਰਾਂ ਵਾਲਾ ਯਾਨੀ ਇੰਨਾ ਰਕਬਾ ਹੋਏਗਾ ਨਾ ਕਿ ਉਹ ਛੇ ਸਾਲਾਂ ਦਾ ਚਾਰ ਲੱਖ ਰੁਪਈਆ ਭਰ ਸਕਦਾ। ਆਹੀ ਗੱਲ ਅਸੀਂ ਕਹਿੰਦੇ ਆ ਕਿ ਜਿੱਥੋਂ ਪੈਸਾ ਆ ਸਕਦਾ ਹੈ। ਆ ਤੁਸੀਂ ਆ ਹੁਣ ਆਪਾਂ ਗਰਮੀ 'ਚ ਬੈਠੇ ਆ, ਛਿਆਲੀ ਟੈਂਪਰੇਚਰ ਹੈ, ਅਸੀਂ ਬਗੈਰ ਪੱਖੇ ਤੋਂ, ਬਗੈਰ ਏਸੀ ਤੋਂ, ਕਿਉਂਕਿ ਸਾਡੇ ਇੱਥੇ ਆਵਾਜ਼ ਹੁੰਦੀ ਹੈ, ਅਸੀਂ ਕਈ ਵਾਰ ਮਤਲਬ ਕਿ ਨਹੀਂ ਕਰ ਸਕਦੇ ਜਦੋਂ ਲਾਈਟ ਚਲੇ ਜਾਂਦੀ, ਜਨਰੇਟਰ ਵਗੈਰਾ ਦਾ ਵੀ ਪ੍ਰਬੰਧ।
ਹਾਂ ਵੀ ਚਲੋ ਆਡੀਅੰਸ ਨੂੰ ਦਿੱਕਤ ਨਾ ਆਵੇ ਸੁਣਨ ਦੇ ਵਿੱਚ।
ਹਾਂਜੀ, ਤੁਸੀਂ ਮੈਨੂੰ ਦੱਸੋ ਇਹਦਾ ਖਮਿਆਜ਼ਾ ਕਿਵੇਂ ਭੁਗਤਣਾ ਪੈ ਰਿਹਾ?
ਜੀ।
ਫ੍ਰੀ ਬੀਸ ਤਿੰਨ ਸੌ ਤਿੰਨ ਸੌ ਯੂਨਿਟ ਕਿਸੇ ਨੇ ਮੰਗੀ ਨਹੀਂ ਸੀ ਇਹੋ ਜਿਹੀ ਮੰਗ,
ਸਸਤੀ ਕਰ ਦਿੰਦੀ।
ਸਸਤੀ ਕਰ ਦਿੰਦੇ। ਮਤਲਬ ਕਿ ਇੱਕ ਹੈਗਾ ਸਾਡੇ ਤਬਕਾ ਜਿਹੜਾ ਵਿਚਾਰਾ ਪੰਜ ਰੁਪਏ ਵੀ ਯੂਨਿਟ ਖਪਾ ਨਹੀਂ ਸਕਦਾ, ਭਾਵੇਂ ਉਹਦੀ ਕੰਜ਼ੰਪਸ਼ਨ ਜਿਹੜੀ ਆ ਦੋ ਸੌ ਢਾਈ ਸੌ ਯੂਨਿਟ ਹੀ ਰਹੀ ਵੇ ਦੋ ਮਹੀਨਿਆਂ ਦੀ, ਉਹ ਹੈ, ਉਹਨੂੰ ਐਬਸੋਲੂਟਲੀ ਫ੍ਰੀ ਹੋਣਾ ਚਾਹੀਦਾ, ਕੋਈ ਚੱਕਰ ਨਹੀਂ ਹੈ, ਕਿਉਂਕਿ ਉਹਦਾ ਛੋਟਾ ਜਿਹਾ ਕਮਾਈ ਦਾ ਜਿਹੜਾ ਬਜਟ ਹੈ ਉਹ ਇੱਧਰ ਨਾ ਜਾਵੇ।
ਉਹ ਆਪਣੇ ਬੱਚਿਆਂ ਦੀ ਪਰਵਰਿਸ਼ ਤੇ ਲਾਵੇ, ਖਾਣ ਪਾਣ ਤੇ ਲਾਵੇ। ਪਰ ਜਿੱਥੋਂ ਪੈਸਾ ਆ ਸਕਦਾ ਸੀਗਾ, ਜਿਹੜਾ ਮੱਧ ਵਰਗੀ ਹੈ ਜਾਂ ਉਤਲਾ ਹੈ, ਜਿਹੜਾ ਐਲੀਟ ਕਲਾਸ ਹੈ ਜਿਹੜਾ, ਉਹਨੂੰ ਵੀ ਉਸੇ ਕੈਟਾਗਰੀ 'ਚ, ਸੌ ਕਿੱਲੇ ਵਾਲੇ ਨੂੰ ਵੀ ਉਸੇ ਉਸੇ ਕੈਟਾਗਰੀ 'ਚ। ਤੇ ਜਿਹੜੇ ਮੈਂ ਡਾਟਾ ਕੱਢ ਕੇ ਦੇਊਂਗਾ ਹੁਣ ਮਾਨ ਸਾਹਿਬ ਅੱਗੇ ਰੱਖੂੰਗਾ, ਮੈਂ ਹੁਣ ਡਾਟਾ ਕੱਢ ਕੇ ਲਿਆਉਂਗਾ ਅਗਲੇ ਹਫਤੇ ਕਿ ਛੋਟੇ ਕਿਸਾਨਾਂ ਦੀ ਕਿੰਨੀ ਕੁ ਸਬਸਿਡੀ ਬਣਦੀ ਹੈ ਮੁਕਾਬਲਤਨ ਵੱਡੇ ਕਿਸਾਨਾਂ ਦੇ, ਜ਼ਿਮੀਂਦਾਰਾਂ ਦੇ। ਛੋਟੇ ਕਿਸਾਨ ਡਾਟਾ ਕੱਢ ਕੇ ਰੱਖਾਂਗੇ ਅੱਗੇ ਕਿ ਛੋਟੇ ਕਿਸਾਨ ਐਸੇ ਨੇ, ਬਹੁਤ ਵੱਡੀ ਗਿਣਤੀ ਉਹਨਾਂ ਦੀ ਹੈ ਜਿਨ੍ਹਾਂ ਦੇ ਕੋਲ ਵਿਚਾਰਿਆਂ ਕੋਲ ਇੱਕ ਵੀ ਟਿਊਬਵੈੱਲ ਨਹੀਂ। ਕੋਈ ਚਾਰ ਕਨਾਲਾਂ ਵਾਲਾ, ਕਿੱਲੇ ਵਾਲਾ, ਹੁਣ ਦੱਸੋ ਕਨੈਕਸ਼ਨ ਕਿਵੇਂ ਲਾ ਲੂਗਾ, ਸੋਲਰ ਕਿਵੇਂ ਲਾ ਲੂਗਾ?
ਉਹ ਮੈਨੂੰ ਲੱਗਦਾ ਕਿੱਲੇ ਤੋਂ ਘੱਟ ਉਹ ਨਹੀਂ ਲੱਗਣਾ ਹੈ
ਮਤਲਬ ਤੇ ਉਹ ਉਹਨਾਂ ਨੂੰ ਕਈ ਵਾਰ ਪਾਣੀ ਮੁੱਲ ਦਾ ਲਾਉਣਾ ਪੈਂਦਾ ਹੈ।
ਜੀ।
ਤਾਂ ਆਪਣੇ ਆਪ ਦੇ ਵਿੱਚ ਹੀ ਇੱਕ ਇਹਨਾਂ ਨੇ ਨਵੀਂ ਚਰਚਾ ਛੇੜੀ ਹੈ ਕਿ ਵੇਖ ਲਓ ਕਿ ਵੱਡੇ ਵੱਡੇ ਚੌਧਰੀਆਂ ਕੋਲ, ਜ਼ਿਮੀਂਦਾਰਾਂ ਕੋਲ, ਇਹ ਇਹਨਾਂ ਦੇ ਕੋਲ ਜਿਹੜੀ ਸਬਸਿਡੀ ਦੀ ਰਕਮ ਕਿੰਨੀ ਜਾਂਦੀ ਹੋਏਗੀ, ਤੇ ਜਿਹੜਾ ਛੋਟਾ ਨਾਮ ਉਹਦਾ ਬਦਨਾਮ ਆ, ਜਿਹਦੇ ਕੋਲ ਸ਼ਾਇਦ ਆਪਦੇ ਕੋਲ ਵਿਚਾਰੇ ਕੋਲ ਕਨੈਕਸ਼ਨ ਹੀ ਨਹੀਂਗਾ।
ਜੀ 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 ਇੱਕ ਵੀਰ ਦਾ ਉੱਪਰ ਕਮੈਂਟ ਸੀਗਾ ਜੀ, ਖਹਿਰਾ ਸਾਹਿਬ ਦੇ ਨਾਮ ਦੇ ਉੱਪਰ ਟੋਟਲ ਦਸ ਨਹੀਂ ਹੈਗੀਆਂ ਜੀ, ਖਹਿਰਾ ਸਾਹਿਬ ਦੇ ਨਾਮ ਉੱਪਰ ਹੈਗੀਆਂ ਨੇ ਚਾਰ ਮੋਟਰਾਂ ਜਿਹੜੀਆਂ ਮਾਨ ਸਾਹਿਬ ਨੇ ਜੋ ਦੱਸਿਆ, ਮੈਨੂੰ ਪਤਾ ਨਹੀਂ ਹੈ ਉਹਦੇ ਵਿੱਚ।
ਉਹਨਾਂ ਦੇ ਰਕਬੇ 'ਚ ਦੱਸਿਆ ਫਿਰ ਬਾਕੀ
ਹਾਂ, ਟੋਟਲ ਦਸ ਮੋਟਰਾਂ ਦੱਸੀਆਂ ਨੇ ਜਿਹਦੇ ਵਿੱਚ ਖਹਿਰਾ ਸਾਹਿਬ ਦਾ ਜ਼ਿਕਰ।
ਨਹੀਂ, ਦਸ ਮੋਟਰਾਂ ਤਾਂ ਬਹੁਤ ਜ਼ਿਆਦਾ ਰਕਬੇ 'ਚ ਹੋਣੀਆਂ ਚਾਹੀਦੀਆਂ।
ਹਾਂ, ਤਾਂ ਦੋ ਮੋਟਰਾਂ ਕੋਈ ਸੁਖਜਿੰਦਰ ਸਿੰਘ ਜੀ ਨੇ, ਇੱਕ ਗੁਰਚਰਨ ਸਿੰਘ ਜੀ, ਇੱਕ ਮਹਿੰਦਰ ਕੌਰ ਆ ਕੋਈ
ਸੁਖਜਿੰਦਰ ਸਿੰਘ ਤੇ ਇਹਨਾਂ ਦੇ ਪਿਤਾ ਹੀ ਆ ਗਏ,
ਜੀ। ਦੋ ਮੋਟਰਾਂ ਉਹਨਾਂ ਦੀਆਂ ਆ ਗਈਆਂ, ਇੱਕ ਗੁਰਚਰਨ ਸਿੰਘ ਜੀ ਨੇ, ਉਹ ਹੁਣ ਪਤਾ ਨਹੀਂ ਆਪਾਂ ਨੂੰ ਕੌਣ ਜੀ, ਕੋਈ ਪਰਿਵਾਰਕ ਜਾਂ ਕੋਈ।
ਪਤਾ ਨਹੀਂ ਜੀ ਆਪਾਂ ਰਿਸ਼ਤੇਦਾਰੀਆਂ 'ਚ ਤਾਂ ਜਾਂਦੇ ਨਹੀਂ,
ਹਾਂਜੀ, ਤਾਂ ਖਹਿਰਾ ਸਾਹਿਬ ਨਹੀਂ, ਖਹਿਰਾ ਸਾਹਿਬ ਨੇ ਮੇਰੇ ਕੋਲ ਤਾਂ ਫਿਰ ਜੇ ਮੈਂ ਖਹਿਰਾ ਸਾਹਿਬ ਦੀ ਆਡੀਓ ਸੁਣਾਵਾਂ ਤਾਂ ਵਿੱਚ ਟੂੰ ਟੂੰ ਹੀ ਚੱਲੂਗਾ ਕੰਮ।
ਉਹ ਤਾਂ ਖਹਿਰਾ ਸਾਹਿਬ ਹੀ ਲਾਈਵ ਹੋਣਗੇ ਹੁਣ।
ਖਹਿਰਾ ਸਾਹਿਬ ਵੀ ਪੂਰੇ ਗਰਮ ਸੀਗੇ ਅੱਗੇ ਤੋਂ।
ਅੱਛਾ ਜੀ,
ਉਹ ਕਹਿੰਦੇ ਕਿ ਬਾਈ ਮੇਰੀ ਗੱਲ ਸੁਣੋ, ਕਹਿੰਦੇ ਮੈਂ ਪੱਤਰ ਲਿਖ ਦਿੱਤਾ ਹੁਣ ਮਹਿਕਮੇ ਨੂੰ, ਅੱਗੇ ਤਾਂ ਮਹਿਕਮੇ ਦਾ ਕੰਮ ਰਹਿ ਗਿਆ ਨਾ, ਹੁਣ ਮੇਰਾ ਕੀ ਕਸੂਰ ਆ ਤੁਸੀਂ ਦੱਸੋ।
ਆਹੀ ਗੱਲ ਮੈਂ ਕਹਿੰਦਾ, ਆਹੀ ਗੱਲ ਮੈਂ ਕਹਿੰਦਾ ਕਿ ਜਦੋਂ ਕਿਸੇ ਨੇ ਐਮਐਲਏ ਨੇ ਲੈਟਰ ਲਿਖ ਦਿੱਤਾ, ਕਿਸੇ ਐਮਐਲਏ ਨੇ ਲੈਟਰ ਲਿਖ ਦਿੱਤਾ, ਕਿਸੇ ਐਮਪੀ ਨੇ ਲੈਟਰ ਲਿਖ ਦਿੱਤਾ, ਹਾਲੇ ਤੁਹਾਨੂੰ ਹੋਰ ਕੀ ਚਾਹੀਦਾ?
ਤੇ ਜਾਂ ਮੈਨੂੰ ਕੱਢ ਕੇ ਦੱਸਣ ਕਿ ਬਾਈ ਉਹ ਤੋਂ ਬਾਅਦ ਕੀ ਕਰਨਾ ਸੀ ਮੈਂ, ਵੀ ਮੈਂ ਮਹਿਕਮੇ ਨੂੰ ਦੱਸ ਦਿੱਤਾ, ਉਸ ਤੋਂ ਬਾਅਦ ਮੇਰਾ ਤਾਂ ਕੋਈ ਕਸੂਰ ਨਹੀਂ
ਆ ਬਸ ਉਹੀ ਉਲਝਣ ਹੈ ਨਾ ਇੱਥੇ। ਇਹ ਆ ਕਿ ਇਹਨਾਂ ਦਾ ਹਾਲ ਉਸ ਪਸ਼ੂ ਵਰਗਾ ਜਿਹੜਾ ਚਰਦਾ ਘੱਟ ਹੈ, ਉਜਾੜਾ ਜ਼ਿਆਦਾ ਕਰਦਾ ਹੈ। ਇਹਨਾਂ ਨੇ ਵੀ ਇਹੋ ਹੀ ਕਰਨਾ ਹੁੰਦਾ ਹੈ ਕਿ ਰੌਲਾ ਜ਼ਿਆਦਾ ਪਾਉਣਾ ਹੁੰਦਾ, ਕੰਮ ਦੀ ਗੱਲ ਘੱਟ ਕਰਨੀ ਹੁੰਦੀ ਹੈ। ਮਾਨ ਸਾਹਿਬ ਨੂੰ ਇੱਕ ਮੈਂ ਹੋਰ ਦੱਸ ਦਿੰਦਾ ਕਿ ਵਿਧਾਇਕਾਂ ਦਾ ਇਨਕਮ ਟੈਕਸ ਵੀ ਜਨਤਾ ਭਰਦੀ ਹੈ, ਉਹੀ ਬੰਦ ਕਰ ਦਿਓ।
ਜੀ।
ਵਿੱਚ ਤੁਸੀਂ ਵੀ ਇਨਕਮ ਟੈਕਸ ਸਾਡੇ ਤੋਂ ਭਰਵਾ ਰਹੇ ਹੋ। ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ, ਥੋਥਾ ਚਨਾ ਬਾਜੇਗਾ ਨਾ, ਉੱਚੀ ਦੁਕਾਨ ਫੀਕਾ ਪਕਵਾਨ, ਮੈਂ ਇਹ ਕਰ ਦਿੱਤਾ, ਇਹ ਕਰ ਦਿੱਤਾ। ਤੁਸੀਂ ਪੰਦਰਾਂ ਹਜ਼ਾਰ ਰੁਪਏ ਇੱਕ ਐਮਐਲਏ ਨੂੰ ਕਾਹਦਾ ਬਿੱਲ ਦੇ ਰਹੇ ਹੋ ਬਈ ਟੈਲੀਫੋਨ ਦਾ? ਕਿਹੜਾ ਕਿਹੜੀ ਉਹਦੀ ਥਾਈਲੈਂਡ ਵੀਡੀਓ ਚੈਟ ਚੱਲਦੀ ਹੈ ਬਈ ਚੌਵੀ ਘੰਟੇ?
ਜੇ ਤੁਸੀਂ ਸਾਬਕਾ ਵਿਧਾਇਕਾਂ ਦੀਆਂ ਪੈਨਸ਼ਨਾਂ ਚੱਕਦੀਆਂ, ਇੱਧਰ ਵੀ ਕਰ ਦਿਓ ਇੱਕ ਕੰਮ
ਰਿਫਾਰਮਸ ਤੇ ਬਹੁਤ ਕਰਨ ਵਾਲੇ ਨੇ ਅਸੂਲ, ਬਹੁਤ ਕਰਨ ਵਾਲੇ ਨੇ ਜੇ ਕਰਨ ਤਾਂ।
ਜੀ। ਜੀ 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 ਜੀ
ਤੇ ਮੈਂ ਤੇ ਇਹ ਸਮਝਦਾ ਕਿ ਠੀਕ ਹੈ, ਜਿਹੜੇ ਇਸ ਤਰ੍ਹਾਂ ਦੇ ਹੈਗੇ ਨੇ ਵੱਡੇ ਬੰਦੇ ਬਈ, ਉਹ ਅੱਗੇ ਆਉਣ, ਸਬਸਿਡੀ ਆਪ ਹੀ ਛੱਡਣ, ਤੇ ਜੇ ਨਹੀਂ ਤਾਂ ਨੀਤੀ ਵੀ ਬਣਾਈ ਜਾ ਸਕਦੀ ਹੈ। ਘੱਟੋ ਘੱਟ ਜਿਹੜੇ ਚੁਣੇ ਹੋਏ ਨੁਮਾਇੰਦੇ ਉਹਨਾਂ ਤੱਕ ਹੀ ਲੈ ਆਓ ਨੀਤੀ।
ਖੈਹਰਾ ਸਾਹਿਬ ਤਾਂ ਕਹਿੰਦੇ ਕਹਿੰਦੇ ਕਿ ਹਾਂ, ਖੈਹਰਾ ਸਾਹਿਬ ਤਾਂ ਇੱਕ ਗੱਲ ਹੋਰ ਵੀ ਕਹਿ ਗਏ ਨਾਲ, ਉਹ ਕਹਿੰਦੇ ਕਿ ਉੱਥੇ ਉਹਨਾਂ ਨੇ ਜਿਹੜੀ ਉਦਾਹਰਨ ਦਿੱਤੀ ਹੈ, ਮਿਸਾਲ ਦਿੱਤੀ ਹੈ, ਕਹਿੰਦੇ ਕਿ ਬਾਈ ਵੀ ਉਹ ਵੀ ਗਲਤ ਦਿੱਤੀ ਹੈ ਕਿ ਬਾਈ ਅੱਗੇ ਕਿ ਦੇਗ ਦਿੱਤੀ ਕਿਸੇ ਨੂੰ, ਉਹਨੇ ਹੱਥ ਪਿੱਛੇ ਕਰ ਲਿਆ, ਪਿੱਛੋਂ ਕੁੱਤਾ ਚੱਕ ਕੇ ਲੈ ਗਿਆ।
ਬਿਊਰੋਕਰੇਟਸ ਤੱਕ ਲਿਓ। ਅੱਛਾ ਜੀ,
ਕਹਿੰਦੇ ਕਿ ਬਾਈ ਕਹਿੰਦੇ ਇਸ ਤਰ੍ਹਾਂ ਦੀ ਕੋਈ ਹੈ ਹੀ ਨਹੀਂ। ਮੈਂ ਕਿਹਾ ਜੀ ਚਲੋ ਮੰਨ ਲੈਂਦੇ। ਕਹਿੰਦੇ ਰੋਟੀ ਦੀ ਮਿਸਾਲ ਹੈ।
ਹਾਂ, ਉਹ ਵੀ ਉਹ ਵੀ ਕੰਟਰੋਵਰਸ਼ੀਅਲ ਹੈ,
ਹਾਂ, ਕਹਿੰਦੇ ਕਿ ਰੋਟੀ ਦੀ ਮਿਸਾਲ ਹੈ ਵੀ ਰੋਟੀ ਨੂੰ ਹੱਥ ਪਿੱਛੇ ਕਰ ਲਿਆ।
ਉਹ ਉਹ ਵੀ ਕੰਟਰੋਵਰਸ਼ੀਅਲ ਹੈ, ਕੰਟਰੋਵਰਸ਼ੀਅਲ ਹੈ।
ਜੀ
ਦੇਗ ਨੂੰ ਉਹ ਇਦਾਂ ਕਹਿ ਰਹੇ ਆ, ਉਹ ਕਿਹੜਾ ਐਸਾ ਮੂਰਖ ਹੋਏਗਾ,
ਜੀ
ਕਿਹੜਾ ਐਸਾ ਮੂਰਖ ਹੋਏਗਾ? ਉਹ ਬਿਲਕੁਲ ਮੈਂ ਤੁਹਾਨੂੰ ਦੱਸ ਵੀ ਦਿੰਨਾ ਕਿ ਅਸਲ ਦੇ ਵਿੱਚ ਉਹ ਕਹਾਵਤ ਕਿਵੇਂ ਸੀਗੀ, ਇਹਨਾਂ ਨੇ ਹੁਣ ਕਿਵੇਂ ਬਣਾਈ ਹੈ, ਕਿਉਂਕਿ ਇਹ ਇਹ ਤਾਂ ਤੁਹਾਨੂੰ ਪਤਾ ਕਮੇਡੀਅਨ ਰਹੇ ਆ, ਇਹਨਾਂ ਦਾ ਕੰਮ ਹੀ ਤੋੜਨਾ ਮਰੋੜਨਾ।
ਜੀ
ਇਹ ਤੁਹਾਨੂੰ ਪਤਾ ਸਰਦੂਲ ਸਿਕੰਦਰ ਦੇ ਨਾਲ ਉਹ ਜਿਹੜੀ ਬੋਲੀ ਸੀ ਤੁਕ, ਉਹਦੇ ਤੇ ਵੀ ਬਹੁਤ ਰੌਲਾ ਪੈਂਦਾ, ਉਹ ਅਜੇ ਵੀ ਤੁਹਾਨੂੰ ਆਡੀਓ ਕਲਿੱਪ ਮਿਲ ਜਾਏਗੀ। ਇਹਨਾਂ ਦਾ ਸੁਭਾਅ ਹੈ ਚੀਜ਼ਾਂ ਨੂੰ ਤੋੜਨਾ ਮਰੋੜਨਾ, ਕਿਉਂਕਿ ਕਮੇਡੀਅਨ ਰਹੇ, ਇਹਨਾਂ ਨੇ ਰੋਟੀ ਤੋੜਨ ਮਰੋੜਨ ਤੋਂ ਖਾਧੀ ਹਮੇਸ਼ਾ ਚੀਜ਼ਾਂ ਨੂੰ।
ਜੀ। ਹਾਂ, ਇਹਨਾਂ ਨੇ ਵਿੱਚੋਂ ਲੱਭਣਾ ਹੀ ਲੱਭਣਾ ਕੁਛ ਨਾ ਕੁਛ ਐਸਾ।
ਉਹ ਇੱਕ ਕਹਾਣੀ ਇਸ ਤਰ੍ਹਾਂ ਹੈ ਕਿ ਕੋਈ ਜਿਹੜੀ ਕਹਾਣੀ ਮੈਂ ਕਿਤਾਬ 'ਚ ਵੀ ਪੜ੍ਹੀ, ਮੈਂ ਹਵਾਲਾ ਵੀ ਦੇ ਦੂੰਗਾ, ਮੈਂ ਲੱਭ ਕੇ ਵੀ ਦੇ ਦੂੰਗਾ ਜੇ ਕੋਈ ਚਾਹੇ।
ਜੀ
ਕਿਸੇ ਦੀ ਕੁੱਤੀ ਸੀ, ਉਹ ਚੱਕਣਾ ਚ ਆ ਗਈ, ਉਹਨੇ ਆਖਿਆ ਫਲਾਣੇ ਤੂਤ ਦੀਆਂ ਗੋਲਾਂ ਬੜੀਆਂ ਮਿੱਠੀਆਂ, ਗੋਲਾਂ ਜਿਨ੍ਹਾਂ ਨੂੰ ਤੂਤੀਆਂ ਕਹਿ ਦਿਆਂਗੇ ਅਸੀਂ, ਤੇ ਗੋਲਾਂ ਕਹਿ ਦਿੰਦੇ ਹਾਂ, ਤੂਤ ਨੂੰ ਲੱਗਦੀਆਂ ਹੁੰਦੀਆਂ ਜਿਹੜੀਆਂ ਮਿੱਠੀਆਂ ਮਿੱਠੀਆਂ।
ਜੀ। ਤੂਤੀਆਂ ਜੀ, ਸਾਡੇ ਤੂਤੀਆਂ ਕਹਿੰਦੇ।
ਹਾਂਜੀ, ਅੱਛਾ, ਅਸੀਂ ਗੋਲਾਂ ਕਹਿ ਦਿੰਦੇ ਹਾਂ।
ਚਲੋ ਜੀ,
ਜਦੋਂ ਉਹਨੇ ਆਖਿਆ ਵੀ ਉੱਥੇ ਗੋਲਾਂ ਬੜੀਆਂ ਮਿੱਠੀਆਂ ਨੇ ਤੇ ਆ ਤੈਨੂੰ ਵੀ ਖਵਾ ਕੇ ਲਿਆਵਾਂ, ਉਹਨੇ ਅੱਛਾ, ਉਹਨੇ ਸ਼ਾਮ ਸ਼ਾਮ ਨੂੰ ਚੱਲਦੀਆਂ। ਉਹ ਦੂਜੀ ਸਾਥਣ ਨਾਲ ਚੱਲ ਪਈ। ਹੁਣ ਗੋਲਾਂ ਤੋੜਨ ਕਿੱਦਾਂ? ਉਹਨਾਂ ਨੇ ਇੰਤਜ਼ਾਰ ਕੀਤਾ ਕਿ ਯਾਰ ਸ਼ਾਇਦ ਹਵਾ ਦਾ ਬੁੱਲਾ ਆਊਗਾ, ਇਹ ਟੁੱਟ ਜਾਊਗੀਆਂ, ਥੱਲੇ ਡਿੱਗੂਗੀਆਂ ਤੇ ਆਪਾਂ ਖਾਵਾਂਗੇ, ਨਜ਼ਾਰੇ ਆਣਗੇ।
ਤੇ ਚੱਕਾਂਗਾ ਤੇ
ਉਹ ਇਸ ਝਾਕ 'ਚ ਬੈਠੀਆਂ ਰਹੀਆਂ ਬੈਠੀਆਂ ਰਹੀਆਂ ਤੇ ਤੁਹਾਨੂੰ ਪਤਾ ਗਰਮੀ 'ਚ ਕਈ ਵਾਰ ਵੱਟ ਜਿਹੜਾ ਬੜਾ ਲੰਬਾ ਲੱਗ ਜਾਂਦਾ, ਹਵਾ ਵਗਦੀ ਨਹੀਂ। ਉਹ ਵਾਹ ਵਗੀ ਨਾ, ਭੱਜ ਕੇ ਭੁੱਖ ਲੱਗੀ, ਦੌੜ ਕੇ ਘਰੇ ਆਈ। ਉਹ ਤੇ ਘਰੇ ਵੀ ਚੰਗੀ ਖਾਲੀ ਸੀ, ਕਿਉਂਕਿ ਉਦੋਂ ਤੱਕ ਉਡੀਕ ਕੇ ਪਰਿਵਾਰ ਨੇ ਵੀ ਜਿਹੜੀ ਉਹਦੇ ਹਿੱਸੇ ਦੀ ਉਹ ਵੀ ਮੁਕਾ ਲਈ। ਯਾਨੀ ਇਹਨੂੰ ਕਹਿੰਦੇ ਆ ਕਿ ਉਹ ਮਤਲਬ ਕਿ ਗਈ ਸੀ ਗੋਲਾ ਖਾਣਾ ਨਾ ਤੇ ਟੁੱਕ ਤੋਂ ਵੀ ਗਈ। ਇਹ ਕਹਾਣੀ ਅਸਲ ਦੇ ਵਿੱਚ ਇਸ ਤਰ੍ਹਾਂ ਬਣਾਈ ਹੈ ਕਿ ਕਈ ਵਾਰ ਬੰਦਾ ਬਹੁਤੇ ਦੇ ਲਾਲਚ ਦੇ ਵਿੱਚ ਜੋ ਥੋੜਾ ਹੁੰਦਾ ਉਹ ਵੀ ਗਵਾ ਬੈਂਦਾ ਆ।
ਜੀ।
ਇਹਨੂੰ ਹੁਣ ਇਹਨਾਂ ਨੇ ਕਿਵੇਂ ਪੇਸ਼ ਕੀਤਾ, ਇਹ ਵਾਕਿਆ ਇੱਕ ਸੋਚਣ ਵਾਲਾ ਵਿਸ਼ਾ ਤੇ ਇਹਦੇ ਤੇ ਕੰਟਰੋਵਰਸੀ ਕੰਟਰੋਵਰਸੀ ਜ਼ਰੂਰ ਹੋਏਗੀ। ਕਿਉਂ? ਕਿਉਂਕਿ ਐਸਜੀਪੀਸੀ ਵਾਲੇ, ਸ੍ਰੀ ਅਕਾਲ ਤਖਤ ਸਾਹਿਬ ਵਾਲੇ ਉਹ ਤੇ ਉਡੀਕਣ ਡਏ ਨੇ ਇਹਨਾਂ ਦਿਨਾਂ ਦੇ ਵਿੱਚ ਕਿ ਕੋਈ ਬੰਦਾ ਯਰੜੇ ਹੇਠ ਆਵੇ ਸਹੀ ਇਹਨਾਂ ਚੋਂ।
ਹਾਂ, ਚੋਣ ਕਮਿਸ਼ਨ ਨੂੰ ਸ਼ਿਕਾਇਤ ਹੀ ਉਹ ਨਾਲ ਦੀ ਨਾਲ ਕਿ ਬਾਈ ਆਹ ਦੇਖੋ
ਚੋਣ ਕਮਿਸ਼ਨ ਨੂੰ ਤਾਂ ਛੱਡੋ, ਉਹ ਆਪ ਹੀ ਆਪ ਹੀ ਇਹਦੇ ਤੇ ਨੋਟਸ ਲੈ ਲੈਂਦੇ ਨੇ, ਨੋਟਸ ਲੈ ਲੈਂਦੇ ਨੇ।
ਤਲਬ। ਹਾਂਜੀ ਜੀ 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 ਜੀ। ਚਲੋ ਖੈਰ, ਆਪਾਂ ਗੱਲਬਾਤ ਨੂੰ ਅੱਗੇ ਵੱਲ ਵਧਾਈਏ ਜੀ। ਇੱਧਰੋਂ ਮਲੂਕ ਜੀ ਆਏ, ਕਹਿੰਦੇ ਪਏ ਸੀ, ਕਹਿੰਦੇ ਕਿ ਬਾਈ ਐਸੀਆਂ ਗੱਲਾਂ ਸੁਣ ਕੇ ਜਿਹੜੇ ਇਹਨਾਂ ਦੇ ਭਗਤ ਨੇ ਕਿ ਉਹ ਤਾੜੀਆਂ ਮਾਰਦੇ ਰਹਿੰਦੇ ਆ ਬਾਈ। ਚਲੋ ਹੁਣ ਮਾਰਨ ਦਿਓ ਫਿਰ, ਉਹਨਾਂ ਦਾ ਕੰਮ ਕੂਕਾਂ ਮਾਰਨੀਆਂ ਜਾਂ ਤਾੜੀਆਂ ਮਾਰਨੀਆਂ, ਦੋ ਹੀ ਕੰਮ ਚੱਲਣੇ ਆ ਹੋਰ ਕੀ।
ਉਹ ਤੇ ਉਹਨਾਂ ਦਾ ਕੀ ਕਰੀਏ? ਇਹ ਐਸੀ ਭੀੜ ਪੈਦਾ ਹੋ ਗਈ ਆ ਪੰਜਾਬੀਆਂ 'ਚ, ਐਸੀ ਭੀੜ ਪੈਦਾ ਹੋ ਗਈ ਆ। ਜੋਨੀ ਬਾਬਾ ਵਿਚਾਰਾ ਕਹਿੰਦਾ ਇਹਦੇ 'ਚ ਜਕਾਰੇ ਵਾਲੀ ਤੇ ਗੱਲ ਹੀ ਕੋਈ ਨਹੀਂ। ਤੁਸੀਂ ਦੇਖੋ ਉਹਨੇ ਕਿੱਥੇ ਗੱਲ ਕਹੀ ਹੋਏਗੀ, ਕਿਸੇ ਕਹਿ ਲਓ ਸਮਾਗਮ 'ਚ ਹੀ ਕਹੀ ਹੋਏਗੀ ਨਾ। ਤੇ ਇਹ ਇਹ ਤੇ ਭੀੜ ਅਸੀਂ ਪੈਦਾ ਕਰ ਲਈ। ਇਹ ਇਹ ਭੀੜ ਪੰਜਾਬ ਦੀ ਜਿਹੜੀ ਭੀੜ ਆ ਨਾ, ਮੈਂ ਅੱਗੇ ਕਹਿਣਾ, ਕਦੇ ਕਿਸੇ ਪਿੱਛੇ ਦੌੜ ਪਈ, ਕਦੇ ਕਿਸੇ ਪਿੱਛੇ ਅੰਨ੍ਹੇ ਵਾਹ ਲੱਗ ਗਈ। ਇਹ ਤੁਸੀਂ ਦੇਖਿਓ, ਇਹ ਜੋ ਸਾਡਾ ਚੱਲਦਾ ਪਿਆ ਨਾ ਭੰਬਲ ਭੂਸਾ, ਉਹ ਸਾਡਾ ਭਵਿੱਖ ਦੇਖਿਓ ਕਿਸ ਤਰ੍ਹਾਂ ਦਾ ਹੋਏਗਾ, ਤੁਸੀਂ ਦੇਖਦੇ ਰਹਿਣਾ ਆਉਣ ਵਾਲੇ ਸਮੇਂ 'ਚ। ਇਹ ਇਹ ਤਾਂ ਭੀੜ ਜਿਹੜੀ ਆ, ਇਹ ਤਾਂ ਬਲਾਤਕਾਰ ਦੇ ਅੰਕੜੇ ਕੋਈ ਪੇਸ਼ ਕਰੇ ਤੇ ਉਹ ਕਵੇ ਕਿ ਉਸ ਸਰਕਾਰ ਦੇ ਵਿੱਚ ਇੰਨੇ ਬਲਾਤਕਾਰ ਹੋਏ ਸੀ, ਆਪਣੀ ਸਰਕਾਰ 'ਚ ਇੰਨੇ ਹੋਏ ਆ। ਇਹਨਾਂ ਨੇ ਇਹ ਨਹੀਂ ਵੇਖਣਾ ਵੀ ਸ਼ਾਇਦ ਜ਼ਿਆਦਾ ਹੀ ਹੋਏ ਹੋਣ, ਇਹਨਾਂ ਨੇ ਕਹਿ ਦੇਣਾ ਕਿ ਹਾਂ, ਇਨਕਲਾਬ ਤੇ ਜ਼ਿੰਦਾਬਾਦ, ਜ਼ਿੰਦਾਬਾਦ ਹੈ ਬਾਈ।
ਜੀ।
ਇਹੀ ਚੀਜ਼ਾਂ ਨੇ ਨਾ, ਇਹੀ ਕਮੀ ਆ ਸਾਡੇ 'ਚ।
ਜੀ ਜੀ।